ਲਾਲ ਨਾ ਫੋਨ ਜਾ ਯਾਰ, ਮੈਂ ਨਹੀਂ ਆਉਂਦਾ ਕੰਮ ਤੇ। ਆਹੋ ਆਪ ਤਾਂ ਹਾਂ ਪੇਗ ਤਾਂ ਲਵਾਇਆ ਨਹੀਂ ਉਹਦੇ ਆਪ। ਹਾਂ ਮੈਂ ਮੂੰਹ ਨਹੀਂ ਕੰਮ ਤੇ ਆਉਂਦਾ ਬਈ। ਆਹੋ ਹਿਸਾਬ ਕਰ ਲਿਆ ਆਪਦਾ। ਹਾਂ ਐਡੀ ਕੋਈ ਗੱਲ ਨਹੀਂ। ਹਾਂ ਪੈਸੇ ਦੇਣੇ ਆ ਫਿਰ ਯਾਰ, ਐ ਥੋੜੀ ਨੌਕਰ ਬਣ ਕੇ ਕੰਮ ਕਰੂੰਗਾ ਮੈਂ ਤੇਰੇ। ਆਹੋ ਮੈਂ ਤਾਂ ਗਿਆ ਹੋਇਆ ਬਾਹਰ ਗਿਆ ਇੱਧਰ।
ਯਾਰ ਮੈਂ ਬੀੜੀਆਂ ਪੀਂਦਾ ਯਾਰ।
ਪਰ ਜੱਟ ਵਾਲੇ ਦੇ ਮੋਹਰ ਛਾਪ ਤਾਂ ਲਾਉਣੀ ਆ।
ਇਹ ਜਿਹਾ ਕੁਛ ਤਾਂ ਮੈਂ ਛੱਡਤਾ ਹੁਣ।
ਯਾਰ ਤੇ ਇੱਕ ਕੰਮ ਕਰਦੇ ਹਾਂ ਚਿਰ ਹੋਰ।
ਹਾਂ ਹਾਂ।
20 ਕੁ ਰੁਪਏ ਘਟਦੇ ਪਊਏ ਚੋ ਤਾਂ ਦੇ ਦੇ।
ਹੈ ਹੀ ਨਹੀਂ ਮੇਰੇ ਕੋਲੇ ਤਾਂ।
ਪਾਵਾਂਗੇ ਥੱਬਾ ਨੀਰੇ ਦਾ ਲਿਆਵਾਂਗੇ, ਬੱਕਰੀਆਂ ਨੂੰ ਪਾਵਾਂਗੇ, ਨਾਲੇ ਮੈਸਾਂ ਨੂੰ ਪਾਵਾਂਗੇ। ਪੀ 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 ਜੱਟ ਫੇਰਿਆ ਤਿਆਰ ਕੁੱਤੀ ਲਿਆਉ ਨੂੰ, ਫੇਰਿਆ ਤਿਆਰ ਕੁੱਤੀ ਸਵਾਉ ਨੂੰ। ਪੀ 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 ਆ ਗਿਆ ਜੈਲੇ ਚਾਚੇ ਕਾ ਨੀਰਾ। ਚੱਲ ਥੱਬੋ ਲੈਣੇ, ਇਹਨਾਂ ਨੂੰ ਪਤਾ ਲੱਗਦਾ ਰੋਜ਼ ਲੈ ਜਾਣੇ। ਨੀਰਾ ਆਊਗਾ ਨੀਰਾ ਥੱਬੇ ਦਾ ਲਿਆ। ਘਾਹ ਬਈ ਘਾਹ ਓਏ, ਘਾਹ ਕਿੰਨਾ ਸਰਾ ਓਏ, ਉਦੋਂ ਮੈਨੂੰ ਦਿਸੇ ਨੇਰੇ ਚ ਘਾਹ ਵੱਢਿਆ ਹੋਇਆ ਵੀ ਲੱਗਦਾ ਹੈ। ਤੇ ਚੱਲ ਜਮੀ ਵੱਢ ਲਾ ਥੱਬਾ, ਬਾਹਰ ਧੱਕਾ ਮਾੜੇ ਹੁੰਦਾ। ਗੱਡੀ ਲਾ ਪਹਿਲਾਂ ਸ਼ਾਮੇ ਗੱਡੀ, ਇਹ ਗੱਡੀ ਆ ਨਾ ਕਰਮਾਂ ਵਾਲੀ ਆ ਇਹ ਗੱਡੀ। ਹਾਂ ਦੇਖ ਲਈਏ ਇੱਥੇ ਹੈ ਤਾਂ ਨਹੀਂ ਕੋਈ ਘਾਹ ਜਿਹਾ ਵੱਢਿਆ ਪਿਆ ਵੀ ਲੱਗਦਾ ਤੂੰ ਤਾਂ। ਊਂ ਘਾਹ ਪਾਵੇ ਕਹਿੰਦੇ ਮੈਂ ਸਾਨੂੰ ਦੁੱਧ ਵਾਲਾ ਦਿੰਦੀਆਂ। ਇੱਧਰ ਤਾਂ ਨਹੀਂ ਹੈਗਾ ਕੋਈ। ਅਸੀਂ ਪੀਪਣੀ ਵਜਾਉਂਦੇ ਆਵਾਂਗੇ ਟੈਂ ਟੈਂ ਟੈਂ। ਦਾਤੀ ਤਾਂ ਆ ਪਈ ਐ, ਲੱਜ ਤਾਂ ਆ ਗਈ, ਇਹਨਾਂ ਨੂੰ ਤਾਂ ਪਤਾ ਹੀ ਨਹੀਂ ਲੱਗਿਆ ਕੌਣ ਨੀਰਾ ਲਿਆਂਦਾ। ਟੈਂ ਟੈਂ ਟੈਂ। ਦਾਤੀ ਬੜੀ ਆ ਇਹਨਾਂ ਦੀ, ਲੈ ਜਾਂਗੇ ਟਾਂਗ ਕੇ, ਇਹਨਾਂ ਨੂੰ ਕੀ ਪਤਾ ਲੱਗਦਾ। ਉਹ ਯਾਰ ਨਾ ਜਾਵੇ ਯਾਰ। ਬਾਹਲੇ ਦਿਨ ਹੋ ਗਏ ਕਹਿੰਦੇ 100 ਦਿਨ ਚੋਰ ਦਾ ਤੇ ਇੱਕ ਦਿਨ ਸਾਧ ਦਾ। ਊਂ ਨਾ ਕੋਈ ਰਗੜ ਦੇ, ਮੈਨੂੰ ਤਾਂ ਸ਼ੱਕ ਹੀ ਬਹੁਤ ਕਹਿੰਦੇ, ਇਹਨਾਂ ਨੂੰ ਪਤਾ ਨੀ ਕੌਣ ਲੈ ਜਾਂਦਾ ਹੈ। ਆਪ ਥੋੜਾ ਜਾਂਦੇ, ਕੋਈ ਵੱਢਣ ਵਾਲੇ ਵਾਲੇ ਲੈ ਜਾਂਦੇ। ਯਾਰ ਆ ਲਿਆਤਾ ਇਹ ਤਾਂ ਇਹਨਾਂ ਨੂੰ ਪਤਾ ਹੀ ਨਹੀਂ ਲੱਗਿਆ ਵੀ ਕੌਣ ਨੀਰਾ ਲੈ ਜਾਂਦਾ ਕੌਣ ਨਹੀਂ। ਹੈਂ ਨਜ਼ਾਰਾ ਆ ਗਿਆ ਆਪਾਂ ਨੂੰ ਤਾਂ, ਹੋਰ ਗੱਲਾਂ ਦੀਆਂ ਗੱਲਾਂ। ਫੋਨ ਕਿਹਦਾ ਆ ਗਿਆ ਯਾਰ? ਹੈਲੋ ਓ ਯਾਰ ਤੂੰ ਰੋਜ਼ ਲਾ ਨਾ ਫੋਨ ਜਾ ਯਾਰ, ਮੈਂ ਨਹੀਂ ਆਉਂਦਾ ਕੰਮ ਤੇ। ਆਹੋ ਆਪ ਤਾਂ ਹਾਂ ਪੇਗ ਤਾਂ ਲਵਾਇਆ ਨਹੀਂ ਉਹਦੇ ਆਪ। ਹਾਂ ਮੈਂ ਮੂੰਹ ਨਹੀਂ ਕੰਮ ਤੇ ਆਉਂਦਾ ਬਈ। ਆਹੋ ਹਿਸਾਬ ਕਰ ਲਿਆ ਆਪਦਾ। ਹਾਂ ਐਡੀ ਕੋਈ ਗੱਲ ਨਹੀਂ। ਹਾਂ ਪੈਸੇ ਦੇਣੇ ਆ ਫਿਰ ਯਾਰ, ਐ ਥੋੜੀ ਨੌਕਰ ਬਣ ਕੇ ਕੰਮ ਕਰੂੰਗਾ ਮੈਂ ਤੇਰੇ। ਆਹੋ ਮੈਂ ਤਾਂ ਗਿਆ ਹੋਇਆ ਬਾਹਰ ਗਿਆ ਇੱਧਰ, ਇੱਧਰ ਬਠਿੰਡੇ ਕੰਨੀ ਗਿਆ ਹੋਇਆ ਮੈਂ ਤਾਂ। ਹਾਂ ਯਾਰ ਆ ਯਾਰ ਫਿਰ ਛੋਟਾ ਮੁੰਡਾ ਉਹ ਤਾਂ ਮੈਨੂੰ ਛੋਟਾ ਮੁੰਡਾ ਪੁੱਠਾ ਬੋਲਿਆ ਯਾਰ, ਐ ਥੋੜੀ ਹੁੰਦਾ ਯਾਰ। ਹਾਂ ਜੇ ਇੱਕ ਦਿਨ ਰਹਿ ਪਿਆ ਘਰੇ। ਹਾਂ ਸਾਡੀਆਂ ਮੈਂ ਸਾਈ ਭੁੱਖਾਂ ਮਰੀ ਜਾਂਦੀਆਂ, ਮੈਂ ਕੰਮ ਤੇ ਆ ਯਾਰ। ਹਾਂ ਬਠਿੰਡੇ ਇੱਧਰ ਗਿਆ ਹੋਇਆ ਯਾਰ। ਹਾਂ ਬਈ ਆਹ ਹਿਸਾਬ ਕਰ ਲਓ, ਮੈਂ ਕੱਲ੍ਹ ਨੂੰ ਹਿਸਾਬ ਕਰ ਲਓ ਆਪਦਾ, ਪੈਸੇ ਲੈ ਲਓ, ਮੈਂ ਪੈਸੇ ਦੇ ਦੂੰਗਾ। ਹਾਂ ਉਹ ਨਾ ਬੜਾ ਤਾਂ ਪੈਸੇ ਦਊਂ ਮੈਂ ਦਊਂ, ਸੁਣ ਸੁਣ ਲੂ। ਆਹੋ ਜਿਵੇਂ ਤੁਸੀਂ ਕਰਦੇ ਹੋ ਵੀ ਮੈਂ ਕਰੂੰਗਾ। ਆਹੋ ਇੱਧਰ ਬੰਦਾ ਤਾਂ ਨਹੀਂ ਆਉਂਦਾ ਕੋਈ।
ਆ ਸੈਂਟ ਲੱਤੀ ਦਾ ਥੋੜਾ ਭੈਣ, ਉਹ ਭੈਣ ਨਾ ਨੀਰਾ ਵੱਢੀ ਜਾਂਦਾ ਓਏ। ਕਿਹੜਾ ਦੇਣੇ ਆ ਉੱਤੋਂ ਫੜ ਲਿਆ, ਅੱਜ ਤਾਂ ਲੋਟ ਆਊ ਕੰਮ।
ਹੋਰ ਗੱਲਾਂ ਹੀ ਗੱਲਾਂ। ਉਹਨਾਂ ਨੂੰ ਕੀ ਪਤਾ ਲੱਗਦਾ ਚਾਚੇ ਜੈਲੇ ਨੂੰ?
ਆ ਆ ਤੇੜਾ ਓਏ।
ਹਾਂ, ਉਹਨੂੰ ਕੀ ਪਤਾ ਲੱਗਦਾ। ਕਿ ਮੈਂ ਚਾਚਾ ਠੀਕ ਆ?
ਭੈਣ ਨਾ ਤੂੰ ਸ਼ਰਮ ਹੀ ਲਾਹੀ ਬੈਠਾ, ਨੀਰਾ ਲਈ ਜਾਂਦਾ ਰੋਜ਼।
ਉਹ ਮੈਂ ਤਾਂ ਅੱਜ ਲੈਣਾ ਚਾਚਾ, ਰੁਕ ਨਹੀਂ ਰਿਹਾ ਸਾਡੀ ਨਾ। ਮਨਸਾ ਕੀ ਗੱਲ ਹੈ ਯਾਰ, ਕੱਲ ਹੀ ਮੈਂ ਸੂਈ ਆ ਯਾਰ। ਹਾਂ, ਓਏ ਉਹ ਬਿਮਾਰ ਹੈ, ਡਾਕਟਰ ਨੇ ਆਖਿਆ ਚਾਚਾ ਦੌੜ ਦੀ ਗੱਲ ਨੀ, ਡਾਕਟਰ ਮੈਂ ਤਾਂ ਬਿਮਾਰ ਤੇ ਨਹੀਂ ਚਾਚਾ।
ਅਸੀਂ ਤਾਂ ਜਾਂਦੇ ਨਹੀਂ। ਸਾਲਾ ਬਿਮਾਰ ਦਾ।
ਏ ਪਸ਼ੂ ਖਰਾਬ ਹੋ ਗਏ ਚਾਚਾ, ਇੱਕ ਸੀਰ ਤੇ ਰੌਲਾ ਪਿਆ ਪਿਆ ਚਾਚਾ, ਮੁੜ ਕੇ ਰੌਲਤਾ ਉਹਨਾਂ ਨੇ ਯਾਰ।
ਅਸੀਂ ਤਾਂ ਹਲੇ ਜਮੀ ਨੂੰ ਵਾਢਾ ਨਹੀਂ ਲਾਇਆ, ਤੂੰ ਵਾਢਾ ਲਾ ਲਿਆ।
ਨਹੀਂ ਚਾਚਾ, ਥੱਬਾ ਨਹੀਂ, ਮੈਂ ਤਾਂ ਅੱਜ ਹੀ ਲੈਣਾ ਹੈ। ਤੇ ਤੁਹਾਡੇ ਸਬਜ਼ੀ ਸੁਬਜ਼ੀ ਹੈਗੀ ਆ? ਹੋਰ ਮੈਂ ਸਬਜ਼ੀ ਬਣਾਈ ਯਾਰ।
ਸਾਲਾ ਬਣਿਆ ਸਬਜ਼ੀ ਦਾ, ਤੂੰ ਨੀਰੇ ਹੀ ਲੈ ਜਾ ਅੱਜ ਪਹਿਲਾਂ।
ਯਾਰ ਐਂ ਉਹ ਨਹੀਂ ਯਾਰ ਚਾਚਾ।
ਨਾ ਨਾ ਫੈਲਿਆ, ਤੂੰ ਚੱਲ ਇੱਥੋਂ ਦਫਾ ਹੋ। ਨਹੀਂ ਫੈਲਿਆ, ਨਹੀਂ।
ਚੰਗਾ ਯਾਰ ਚਾਚਾ, ਥੱਬਾ ਤਾਂ ਲੈ ਜਾਂਦੇ ਫਿਰ।
ਨਹੀਂ ਨਾ, ਚੱਲ ਚੱਲ।
ਉਹ ਲੈ ਜਾਂਦੇ ਚਾਚਾ, ਐਂ ਕਹੋ ਦਾਤੀ ਤਾਂ ਬਣ ਗਈ।
ਸਾਲਾ ਦਾਤੀ ਦਾ ਧਾਰੇ ਤੇ ਦਾਤੀ ਮੇਰੀ ਹੈ ਵੀ।
ਉਹ ਚਾਚਾ ਯਾਰ ਐਂ ਨਾ ਕਰ, ਥੱਬਾ ਵੱਢ ਲੈ ਥੱਬਾ ਯਾਰ, ਮੈਂ ਚਾਚਾ ਘਾਹ ਲੈ ਜਾਂਦੇ, ਘਾਹ ਵੀ ਵਧੀਆ ਹੁੰਦਾ, ਮੈਂ ਛਕਾ ਲੈ।
ਨਹੀਂ ਯਾਰ, ਨਹੀਂ। ਨਹੀਂ ਫੈਲਿਆ, ਨਹੀਂ, ਤੂੰ ਛੱਡ ਦੇ ਇੱਥੇ ਤੇ ਜਾ ਆਪਦਾ।
ਉਹ ਵੱਢ ਲਾਂਦੇ ਥੱਬਾ।
ਨਹੀਂ ਯਾਰ, ਮੈਂ ਤੁਸੀਂ ਜਾਂਦਾ ਨਹੀਂ, ਤੂੰ ਵਧੀ ਜਾਂਦਾ।
ਚਾਚਾ ਬੀੜੀ ਲਵਾ ਦੀ ਯਾਰ।
ਯਾਰ ਮੈਂ ਬੀੜੀਆਂ ਪੀਂਦਾ ਯਾਰ।
ਪਰ ਜਰਦਾ ਲਵਾ ਦੇ, ਮੋਹਰ ਛਾਪੋ ਤਾਂ ਲਾਉਣੀ ਆ। ਹਾਂ।
ਇਹ ਜਿਹਾ ਤੂੰ ਤਾਂ ਮੈਂ ਛੱਡਤਾ ਹੁਣ।
ਚਾਚਾ ਇੱਕ ਕੰਮ ਕਰਦੇ ਹਾਂ ਚਿਰ ਹੋਰ।
ਹਾਂ ਹਾਂ।
20 ਕੁ ਰੁਪਏ ਘਟਦੇ ਪਊਏ ਚੋ ਤਾਂ ਦੇ ਦੇ।
ਹੈ ਹੀ ਨਹੀਂ ਮੇਰੇ ਲਈ ਤਾਂ, ਮੈਂ ਤਾਂ ਮੁੰਡੇ ਤੋਂ ਭਾਲਦਾ ਹੁੰਦਾ।
ਅੱਛਾ ਯਾਰ, ਫਿਰ ਤਾਂ ਮਾੜੀ ਗੱਲ। ਤੇ ਓਹੋ ਤੂੰ ਬੰਦਾ ਬੰਦਾ ਨਹੀਂ ਰੱਖਣਾ ਯਾਰ?
ਹੋਰ
ਬੰਦਾ ਮੈਂ ਵੀ ਲੱਗਣਾ ਹੈਗਾ, ਮੈਂ ਤਾਂ ਹਟ ਗਿਆ।
ਬੰਦਾ ਤਾਂ ਰੱਖਣਾ ਮੈਂ। ਤੂੰ ਹੈ ਤੀਦੇ ਨਾਲ ਸੀ ਪਹਿਲਾਂ?
ਮੈਂ ਤਾਂ ਉਹਨਾਂ ਨਾਲ ਹਟ ਗਿਆ ਯਾਰ, ਮੈਂ ਐ ਨਹੀਂ ਦੱਸਦਾ ਮੈਂ ਕਿਹਦੇ ਨਾਲ ਸੀ।
ਅੱਛਾ।
ਹਾਂ, ਮੁੜ ਕੇ ਫਰਕ ਪੈ ਜਾਂਦਾ ਹੁੰਦਾ।
ਰੱਖਣਾ ਤਾਂ ਮੈਂ ਵੀ ਆ ਬੰਦਾ।
ਅੱਛਾ।
ਹੂੰ।
ਚੱਲ ਮੈਂ ਕੱਲ ਨੂੰ ਆਇਓ ਫਿਰ, ਕੱਲ ਨੂੰ ਲਿਖਤ ਲਿਖਾ ਕਰ ਲਾਂਗੇ। ਸ਼ਰਤਾਂ ਬਾਹਲੀਆਂ ਮੇਰੀਆਂ ਕਿਤੇ ਬਸ ਮੈਂ। ਹਾਂ ਹਾਂ ਹਾਂ, ਸ਼ਰਤਾਂ ਬਾਹਲੀਆਂ ਮੇਰੀਆਂ।
ਆ ਜੀ ਆ ਜੀ, ਤੂੰ ਇਹਨਾਂ ਕੱਲ੍ਹ ਨੂੰ ਸ਼ਰਤਾਂ ਵੀ ਦੱਸਦੀਆਂ ਨਹੀਂ, ਆ ਜੀ।
ਮੈਂ ਆਪਾਂ ਗੱਲ ਸੱਚੀ ਕਰਦੇ ਹਾਂ। ਪਹਿਲੀ ਗੱਲ ਤਾਂ ਆਹੋ ਤੇ ਨੀਰਾ ਮੈਨੂੰ ਹੋਰ ਲੈ ਜਾਂਦੇ ਥੱਬਾ, ਐ ਗੱਲ ਕਰਦੇ।
ਸਾਲਾ ਥੱਬੇ ਦਾ ਨੀਰਾ ਵੱਢ ਲੈ ਜੇ ਇੰਨਾ ਇੰਨਾ।
ਚਾਚਾ ਇੰਨੇ ਕਣਾ ਕੀ ਬਣਦਾ, ਇੰਨੇ ਦਾ ਕੱਟੇ ਦਾ ਢਿੱਡ ਵੀ ਨੀ ਭਰਦਾ, ਮਰੀ ਨਾ ਫਿਰ ਲੈ ਜਾਂਦੇ ਕਿ ਫਾਹਾ ਪੈਂਦਾ ਉਹ।
ਤੂੰ ਥਾਂ ਤੇ ਦੇਖ ਲਈ ਪਰ ਉਰੇ ਨਹੀਂ।
ਚਾਚਾ ਹੁਣ ਪੱਦੇ ਥੋੜੀ ਖਾਂਦਾ, ਨੀਰਾ ਲੈ ਜਾਂਦੇ ਕਿ ਫਾਹਾ ਪੈ ਤੇ ਸਬਜ਼ੀ ਸਬਜ਼ੀ ਕਿ ਮੂਲੀਆਂ ਵਾਲੇ ਗਾਜਰਾਂ ਲੈ ਜਾਂਦਾ।
ਬਿਲ ਹਾਂ ਹਾਂ, ਹੈਗੀਆਂ ਮੂਲੀਆਂ ਦਾ, ਇੱਧਰ ਜਾਓ ਪਰਲੇ ਪਾਸੇ।
ਅੱਛਾ, ਉਹ ਵੀ ਲੈ ਜੂ।
ਹਾਂ।
ਚੱਲ ਮੈਂ ਤਾਂ ਆਇਆ ਨੀ ਨਾ ਕਿਤੇ ਇੱਧਰ, ਆਪਾਂ ਕਹਿੰਦਾ ਮੈਂ ਗੱਪ ਕੋ ਮਾਰ ਕੇ ਮੈਂ ਤਾਂ।
ਰੋਜ਼ ਹੀ ਸਾਲਿਆ ਤੂੰ ਆਉਣਾ ਇੱਥੇ ਨੀਰਾ ਲੈਣ।
ਉਹ ਨਹੀਂ ਯਾਰ ਚਾਚਾ, ਮੈਂ ਅੱਜ ਲੈਣਾ, ਆਪਾਂ ਗੱਪ ਨਹੀਂ ਮਾਰੇ ਮੈਨੂੰ। ਹਾਂ, ਮੈਨੂੰ ਆਪਦੇ ਸਾਈਕਲ ਦੀ ਸਹੁੰ।
ਹਾਂ। ਅੱਛਾ, ਤੇ ਆਹ ਨੀਰਾ ਲੈ ਜਾ ਜੇ ਜਾਣਾ, ਨਹੀਂ ਇੱਥੋਂ ਜਾ।
ਹਾਂ, ਤੇ ਆਪਣੇ ਪੱਲੀ ਪੁੱਲੀ ਨੀ ਪਈ ਨੀਰਾ ਜਾਣ ਨੂੰ ਯਾਰ।